ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਸ਼੍ਰੇਸ਼ਟ ਗੀਤ ਦਾ ਪਹਿਲਾ ਅਧਿਆਇ, ਪ੍ਰੇਮ ਰਤੀ ਗੱਲਬਾਤ। ਪਹਿਲੀ ਆਇਤ, ਸੁਲੇਮਾਨ ਦਾ ਸ਼੍ਰੇਸ਼ਟ ਗੀਤ। ਦੂਸਰੀ ਆਇਤ, ਉਹ ਮੈਨੂੰ ਆਪਣੇ ਮੂੰਹ ਦੀਆਂ ਚੁੰਮੀਆਂ ਨਾਲ ਚੁੰਮੇ, ਕਿਉਂ ਜੋ ਤੇਰੇ ਪ੍ਰੇਮ ਮੱਧ ਨਾਲੋਂ ਚੰਗਾ ਹੈ। ਤੀਸਰੀ ਆਇਤ, ਸੁਗੰਧ ਲਈ ਤੇਲ ਚੰਗੇ ਹਨ, ਤੇਰੇ ਨਿਆਉਂ ਚੋਏ ਹੋਏ ਤੇਲ ਵਰਗਾ ਹੈ, ਇਸ ਲਈ ਕੁਆਰੀਆਂ ਤੈਨੂੰ ਪਿਆਰ ਕਰਦੀਆਂ ਹਨ। ਚੌਥੀ ਆਇਤ, ਮੈਨੂੰ ਮੋਹ ਲੈ, ਅਸੀਂ ਤੇਰੇ ਪਿੱਛੇ ਦੌੜਾਂਗੀਆਂ। ਪਾਤਸ਼ਾਹ ਮੈਨੂੰ ਆਪਣੀਆਂ ਕੋਠੜੀਆਂ ਵਿੱਚ ਲਿਆਇਆ। ਅਸੀਂ ਤੇਰੇ ਬਾਗ ਬਾਗ ਤੇ ਆਨੰਦ ਹੋਵਾਂਗੀਆਂ। ਅਸੀਂ ਤੇਰੇ ਵਿੱਚ ਬਾਗ ਬਾਗ ਤੇ ਆਨੰਦ ਹੋਵਾਂਗੀਆਂ। ਅਸੀਂ ਤੇਰੇ ਪ੍ਰੇਮ ਨੂੰ ਮੱਧ ਨਾਲੋਂ ਵੱਧ ਚੇਤੇ ਕਰਾਂਗੀਆਂ। ਉਹ ਧਰਮ ਨਾਲ ਤੈਨੂੰ ਪਿਆਰ ਕਰਦੀਆਂ ਹਨ। ਪੰਜਵੀਂ ਆਇਤ, ਹੇ ਯਰੂਸ਼ਲਮ ਦੀ ਧੀਓ, ਮੈਂ ਤਾਂ ਹਾਂ ਕਾਲੀ ਕਲੂਟੀ, ਪਰ ਹਾਂ ਸੋਹਣੀ, ਕੇਦਾਰ ਦੇ ਤੰਬੂਆਂ ਵਰਗੀ, ਸੁਲੇਮਾਨ ਦੇ ਪਰਦਿਆਂ ਦੀ ਨਿਆਈਂ। ਛੇਵੀਂ ਆਇਤ, ਮੈਨੂੰ ਨਾ ਦੇਖੋ, ਮੈਂ ਤਾਂ ਹਾਂ ਕਾਲੀ ਕਲੂਟੀ, ਸੂਰਜ ਨੇ ਤਾਂ ਮੈਨੂੰ ਨੀਝ ਨਾਲ ਵੇਖਿਆ ਹੈ। ਮੇਰੀ ਅੰਮਾ ਦੇ ਪੁੱਤਰ ਮੈਥੋਂ ਗੁੱਸੇ ਹਨ, ਉਹਨਾਂ ਨੇ ਮੈਨੂੰ ਅੰਗੂਰੀ ਬਾਗਾਂ ਦੀ ਰਾਖੀ ਉੱਤੇ ਲਾਇਆ, ਪਰ ਮੈਂ ਆਪਣੀ ਨਿੱਜੀ ਅੰਗੂਰੀ ਬਾਗ ਦੀ ਰਾਖੀ ਨਾ ਕੀਤੀ। ਸੱਤਵੀਂ ਆਇਤ, ਮੈਨੂੰ ਦੱਸ, ਹੇ ਮੇਰੇ ਪ੍ਰਾਣ ਪ੍ਰਿਏ, ਤੂੰ ਕਿੱਥੇ ਇੱਜੜ ਚਾਰਦਾ ਹੈਂ? ਦੁਪਹਿਰ ਦੇ ਵੇਲੇ ਕਿੱਥੇ ਬਿਠਾਉਂਦਾ ਹੈਂ? ਮੈਂ ਕਿਉਂ ਝੁੰਡ ਵਾਲੀ ਵਾਂਝ ਤੇਰੇ ਸਾਥੀਆਂ ਦੇ ਇੱਜੜ ਦੇ ਕੋਲ ਹੋਵਾਂ? ਅੱਠਵੀਂ ਆਇਤ, ਜੇ ਤੂੰ ਨਹੀਂ ਜਾਣਦੀ, ਹੇ ਇਸਤਰੀਆਂ ਵਿੱਚ ਰੂਪਵੰਤੀਏ, ਤਾਂ ਤੂੰ ਇੱਜੜ ਦੇ ਖੁਰੇ ਉੱਤੇ ਚਲੀ ਜਾ ਅਤੇ ਆਪਣੀਆਂ ਮੇਮਣੀਆਂ ਨੂੰ ਆਜੜੀਆਂ ਦੇ ਵਸੇਬਿਆਂ ਕੋਲ ਚਾਰ। ਨੌਵੀਂ ਆਇਤ, ਹੇ ਮੇਰੀ ਪ੍ਰੀਤਮਾ, ਮੈਂ ਤੈਨੂੰ ਆਪਣੀ ਘੋੜੀ ਨਾਲ, ਜਿਹੜੀ ਫਿਰੌਨ ਦੇ ਰੱਥਾਂ ਵਿੱਚ ਹੈ, ਮਿਲਾਇਆ। 10ਵੀਂ ਆਇਤ, ਤੇਰੀਆਂ ਗੱਲ੍ਹਾਂ ਬਾਲੀਆਂ ਦੇ ਸੋਹਣੀਆਂ ਹਨ, ਤੇਰੀ ਗਰਦਨ ਮੋਤੀਆਂ ਦੀ ਮਾਲਾ ਹੈ। 11ਵੀਂ ਆਇਤ, ਅਸੀਂ ਤੇਰੇ ਲਈ ਸੋਨੇ ਦਾ ਹਾਰ ਚਾਂਦੀ ਦੇ ਫੁੱਲਾਂ ਨਾਲ ਬਣਾਵਾਂਗੇ। 12ਵੀਂ ਆਇਤ, ਜਦ ਤੀਕ ਪਾਤਸ਼ਾਹ ਆਪਣੀ ਮੇਜ਼ ਤੇ ਸੀ, ਮੇਰਾ ਜਟਾਮਾਸੀ ਦੀ ਸੁਗੰਧ ਉੱਡਦੀ ਰਹੀ। 13ਵੀਂ ਆਇਤ, ਮੇਰਾ ਬਾਲਮ ਮੇਰੇ ਲਈ ਗੰਧਰਸ ਦੀ ਪੁੜੀ ਹੈ, ਜੋ ਮੇਰੀਆਂ ਛਾਤੀਆਂ ਵਿੱਚ ਰਾਤ ਕੱਟਦਾ ਹੈ। 14ਵੀਂ ਆਇਤ, ਮੇਰਾ ਬਾਲਮ ਮੇਰੇ ਲਈ ਮਹਿੰਦੀ ਦੇ ਫੁੱਲਾਂ ਦਾ ਗੁੱਛਾ ਐਨ ਗਦੀ ਦੇ ਬਗੀਚਿਆਂ ਵਿੱਚ ਹੈ। 15ਵੀਂ ਆਇਤ, ਵੇਖ ਹੇ ਪ੍ਰੀਤਮਾ, ਤੂੰ ਰੂਪਵੰਤ ਹੈ, ਵੇਖ ਤੂੰ ਰੂਪਵੰਤ ਹੈ, ਤੇਰੀਆਂ ਅੱਖਾਂ ਕਬੂਤਰੀਆਂ ਹਨ। 16ਵੀਂ ਆਇਤ, ਹੇ ਮੇਰੇ ਬਾਲਮ, ਵੇਖ ਤੂੰ ਰੂਪਵੰਤ ਹੈ, ਤੂੰ ਸੱਚਮੁੱਚ ਪ੍ਰੇਮ ਰਤਾ ਹੈ, ਸਾਡੀ ਸੇਜ ਹਰੀ ਹੈ। 17ਵੀਂ ਆਇਤ, ਸਾਡੇ ਘਰ ਦੇ ਸ਼ਤੀਰ ਦਿਆਰਾਂ ਦੇ, ਸਾਡੀ ਕੜੀਆਂ ਸੂਰ ਦੀਆਂ ਹਨ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਹੀ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।